ਪਰਮ ਸਤਿਕਾਰਯੋਗ ਦੋਸਤੋ, ਤੁਹਾਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਸ਼ੱਬਾ ਖੈਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਦਸੰਬਰ ਦਾ ਆਖਰੀ ਹਫ਼ਤਾ ਚੱਲ ਰਿਹਾ ਹੈ, ਇਹ ਸਿੱਖ ਧਰਮ ਦੇ ਲਈ ਉਸ ਵਕਤ ਬਹੁਤ ਦੁਖਾਂਤ ਦਾ ਹੋ ਨਿਬੜਿਆ। ਹੁਣ ਵੀ ਸਾਨੂੰ ਬੜਾ ਦੁੱਖ ਲੱਗਦਾ ਹੈ ਕਿ ਚਾਰੋਂ ਸਾਹਿਬਜ਼ਾਦੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹੀਦ ਹੋ ਗਏ, ਜਿਨ੍ਹਾਂ ਨੇ ਧਰਮ ਦੀ ਖਾਤਰ, ਦੇਸ਼ ਦੀ ਖਾਤਰ, ਮਾਣ ਮਰਿਆਦਾ, ਅਣਖ ਦੀ ਖਾਤਰ ਆਪਣੇ ਆਪ ਨੂੰ ਨਿਛਾਵਰ ਕਰਤਾ। ਏਡੀ ਵੱਡੀ ਲਾਸਾਨੀ ਕੁਰਬਾਨੀ ਪੂਰੀ ਦੁਨੀਆ 'ਚ ਕਿਤੇ ਨਹੀਂ ਮਿਲਦੀ। ਇਹ ਆਪਣੀ ਕਿਸਮ ਦੀ ਚਮਕੌਰ ਸਾਹਿਬ ਦੀ ਜੰਗ ਸੀ, ਜੋ ਕਿ ਸਾਹਿਬਜ਼ਾਦਿਆਂ ਨੇ ਦੋ ਨੇ, ਜਿਹਦੇ 'ਚ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਨੇ ਆਪਣੀ ਸ਼ਹਾਦਤ ਦਿੱਤੀ। ਤੁਸੀਂ ਅੰਦਾਜ਼ਾ ਲਗਾਓ, ਜਦੋਂ ਚਮਕੌਰ ਦੀ ਗੜ੍ਹੀ ਚੋਂ ਸਾਹਿਬਜ਼ਾਦਾ ਅਜੀਤ ਸਿੰਘ ਤਲਵਾਰ ਲੈ ਕੇ ਨਿਕਲੇ ਹੋਣਗੇ ਪੰਜ ਸਿੰਘਾਂ ਸਮੇਤ, ਤਾਂ ਕਿਹੋ ਜਿਹਾ ਮੰਜ਼ਰ ਹੋਏਗਾ। ਔਰ ਦੁਸ਼ਮਣ ਨੂੰ ਚੀਰਦੇ ਹੋਏ ਜਦੋਂ ਉਹ ਸ਼ਹੀਦ ਹੋਏ, ਉਦੋਂ ਗੁਰੂ ਗੋਬਿੰਦ ਸਿੰਘ ਜੀ ਦੇਖ ਵੀ ਰਹੇ ਹੋਣਗੇ। ਕਿੱਡੀ ਵੱਡੀ ਗੱਲ ਹੈ, ਇੱਕ ਪਿਤਾ ਆਪਣੇ ਪੁੱਤਰ ਨੂੰ ਸ਼ਹੀਦ ਹੁੰਦਾ ਵੇਖ ਰਿਹਾ। ਇਸ ਤਰ੍ਹਾਂ ਹੀ ਦੂਜਾ ਸਾਹਿਬਜ਼ਾਦੇ ਜਦੋਂ ਆਏ, ਉਹਨਾਂ ਨੇ ਵੀ ਤੂਫਾਨ ਵਾਂਗੂ ਆਏ ਤੇ ਪੰਜ ਸਿੰਘਾਂ ਦੇ ਨਾਲ ਜਦੋਂ ਉਹਨਾਂ ਨੇ ਸ਼ਹੀਦੀ ਦਿੱਤੀ ਹੋਏਗੀ, ਕਿਸ ਤਰ੍ਹਾਂ ਦਾ ਮੰਜ਼ਰ ਹੋਏਗਾ, ਕਿਸ ਤਰ੍ਹਾਂ ਦਾ ਉਹ ਗੁਰੂ ਸਾਹਿਬ ਦਾ ਮਨ ਹੋਏਗਾ, ਤੁਸੀਂ ਅੰਦਾਜ਼ਾ ਆਪ ਲਗਾ ਸਕਦੇ ਹੋ। ਬਹੁਤ ਹੀ ਦੁਖਾਂਤ ਭਰੀ ਗੱਲ ਹੈ ਕਿ ਇੱਕ ਮਾਸੂਮ ਬੱਚਿਆਂ ਨੂੰ ਔਰੰਗਜ਼ੇਬ ਦੀਆਂ ਫੌਜਾਂ ਇਸ ਤਰ੍ਹਾਂ ਹੋ ਰਹੀਆਂ ਨੇ। ਇਸ ਤੋਂ ਵੱਡਾ ਪਾਪ ਕੋਈ ਨਹੀਂ ਹੋ ਸਕਦਾ, ਇਸ ਤੋਂ ਵੱਡੀ ਮਾੜੀ ਗੱਲ ਨਹੀਂ ਹੋ ਸਕਦੀ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ। ਉਹ ਬਾਦਸ਼ਾਹ ਦਰਵੇਸ਼ ਦੇ ਪਿੱਛੇ ਪਿਆ ਔਰੰਗਜ਼ੇਬ ਬਾਦਸ਼ਾਹ। ਅੱਜ ਉਸ ਦੀ ਔਲਾਦ ਦਿੱਲੀ ਦੀਆਂ ਸੜਕਾਂ ਤੇ ਰਿਕਸ਼ੇ ਚਲਾ ਰਹੀ ਹੈ। ਇਹ ਹਾਲ ਹੁੰਦਾ ਹੈ, ਜਦ ਕਿ ਸਾਡੇ ਗੁਰੂ ਦੀਆਂ ਹਰ ਜਗ੍ਹਾ ਲੰਗਰ ਲੱਗਦੇ ਨੇ, ਵਾਰਾਂ ਗਾਈਆਂ ਜਾਂਦੀਆਂ ਨੇ। ਇਸ ਤਰ੍ਹਾਂ ਹੀ ਜਦੋਂ ਪਾਪੀ ਗੰਗੂ ਨੇ ਮਾਤਾ ਗੁਜਰੀ ਜੀ ਤੇ ਜੋ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਗ੍ਰਿਫਤਾਰ ਕਰਵਾ ਤਾ। ਮੈਂ ਖੁਦ ਸਹੇੜੀ ਜਾ ਕੇ ਮਹਿਸੂਸ ਕੀਤਾ ਪਿੰਡ, ਕਿ ਕਿੰਨਾ ਦੁਖਾਂਤ ਭਰਿਆ ਉਹ ਸਮਾਂ ਹੋਏਗਾ ਕਿ ਉਹ ਚੰਦ ਪੈਸਿਆਂ ਦੀ ਗਾਗਰ ਪਿੱਛੇ ਇਸ ਪਾਪੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ। ਤੇ ਉਸ ਤੋਂ ਵੀ ਮਾੜੀ ਗੱਲ ਇਹ ਹੋਈ ਕਿ ਸੂਬੇ ਸਰਹੰਦ ਨੇ ਜਮਾਂ ਹੀ ਖਤਮ ਕਰਤੀ ਗੱਲ ਕਿ ਮਾਸੂਮ 5 ਤੇ 7 ਸਾਲ ਦੇ ਬੱਚਿਆਂ ਨੂੰ ਨੀਹਾਂ 'ਚ ਚਿਣਵਾ ਕੇ ਜਿਸ ਤਰ੍ਹਾਂ ਸ਼ਹੀਦ ਕੀਤਾ ਗਿਆ, ਇਸ ਤੋਂ ਬੜੀ ਜ਼ਾਲਮਾਨਾ, ਇਸ ਤੋਂ ਵੱਡਾ ਕਾਇਰਾਨਾ, ਇਸ ਤੋਂ ਵੱਡੀ ਭੈੜੀ ਹਰਕਤ ਦੁਨੀਆ 'ਚ ਕਿਤੇ ਵਿਖਾਈ ਨਹੀਂ ਦਿੰਦੀ, ਕਿਤੇ ਸੁਣੀਦਾ ਨਹੀਂ ਹੈਗਾ। ਉਸ ਵਕਤ ਜੋ ਕਿ ਮਲੇਰਕੋਟਲਾ ਦੇ ਨਵਾਬ ਸ਼ੇਰ ਖਾਨ ਨੇ ਜਿਸ ਤਰ੍ਹਾਂ ਦਾ ਹਾ ਦਾ ਨਾਅਰਾ ਮਾਰਿਆ ਤੇ ਉਹਨਾਂ ਨੇ ਕਿਹਾ ਕਿ ਤੂੰ ਇਹਨਾਂ ਬੱਚਿਆਂ ਨੂੰ ਨਾ ਮਾਰ, ਜੇ ਦੁਸ਼ਮਣੀ ਹੈ ਤਾਂ ਇਹਨਾਂ ਦੇ ਪਿਤਾ ਨਾਲ ਹੋ ਸਕਦੀ ਹੈ, ਇਹਨਾਂ ਨਾਲ ਕਿਆ ਮਤਲਬ? ਪਰ ਉਹ ਨਹੀਂ ਮੰਨਿਆ ਤੇ ਉਹਨੂੰ ਸ਼ਹੀਦ ਕਰ ਦਿੱਤਾ। ਤੇ ਫਿਰ ਸਿੱਖ ਜਿਸ ਤਰ੍ਹਾਂ ਬੰਦਾ ਬਹਾਦਰ ਦੀ ਅਗਵਾਈ 'ਚ ਕਚੀਚੀਆਂ ਲੈ ਕੇ ਸਰਹੰਦ ਨੂੰ ਪਏ ਔਰ ਉਸ ਦੀ ਇੱਟ ਨਾਲ ਇੱਟ ਵਜਾਈ ਚੱਪੜਚਿੜੀ ਦੇ ਮੈਦਾਨ ਤੋਂ, ਮੈਂ ਉੱਥੇ ਜਾ ਕੇ ਵੀ ਮਹਿਸੂਸ ਕੀਤਾ ਕਿ ਅੱਜ ਵੀ ਸਾਨੂੰ ਮਹਿਸੂਸ ਹੁੰਦਾ ਹੈ ਕਿ ਜੇ ਕਦੇ ਹੁੰਦੀ ਗੱਲ ਤਾਂ ਅੱਜ ਵੀ ਹਰ ਸਿੱਖ ਵੀ ਉਹੀ ਕੁਝ ਕਰਦਾ ਜੋ ਉਸ ਵੇਲੇ ਬੰਦਾ ਬਹਾਦਰ ਜਾਂ ਉਹਨਾਂ ਦੀਆਂ ਫੌਜਾਂ ਨੇ ਕੀਤਾ ਸੀ। ਸੋ ਅਸੀਂ ਸਾਰੇ ਨਤਮਸਤਕ ਹੁੰਦੇ ਹਾਂ। ਅਸੀਂ ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੀ ਐਸੀ ਕੁਰਬਾਨੀ ਜਿਸ ਦੀ ਦੁਨੀਆ 'ਚ ਮਿਸਾਲ ਨਹੀਂ ਮਿਲਦੀ, ਬਹੁਤ ਪ੍ਰਣਾਮ ਕਰਦੇ ਹਾਂ। ਔਰ ਅਸੀਂ ਸਾਰੇ ਸਿੱਖ ਜਗਤ ਨੂੰ ਤੇ ਹੋਰ ਵੀ ਸਾਰੀ ਮਾਨਵਤਾ ਨੂੰ ਇਹ ਅਪੀਲ ਕਰਦੇ ਹਾਂ ਕਿ ਬੱਚਿਆਂ ਦੀ ਲਾਸਾਨੀ ਸ਼ਹਾਦਤ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਓ ਤੇ ਸਕੂਲਾਂ 'ਚ ਵੀ ਪੜ੍ਹਾਈ ਜਾਣੀ ਚਾਹੀਦੀ ਹੈ। ਔਰ ਇੰਡੀਆ ਦੇ ਤਾਂ ਖਾਸ ਕਰਕੇ ਸਾਰੇ ਸਕੂਲਾਂ 'ਚ ਪੜ੍ਹਾਈ ਜਾਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਦੇਸ਼ ਵਾਸਤੇ ਵੀ ਆਪਣਾ ਆਪ ਵਾਰਿਆ। ਔਰ ਇਹ ਫਰਜ਼ ਬਣਦਾ ਹੈ ਸੋ ਅੱਜ ਅਸੀਂ ਦਸੰਬਰ ਦੇ ਇਸ ਆਖਰੀ ਹਫ਼ਤੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰਾਂ ਸਾਹਿਬਜ਼ਾਦਿਆਂ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ, ਬਹੁਤ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।